ਕਿ ਇਹ ਸਭ ਤੋਂ ਦਰਦਨਾਕ ਤਸਵੀਰਾਂ ਸਮਾਣਾ ਤੋਂ ਤੁਹਾਨੂੰ ਦਿਖਾ ਰਿਹਾ ਕਿ ਸਮਾਣਾ ਪਟਿਆਲਾ ਰੋਡ ਤੇ ਹੋਏ ਐਕਸੀਡੈਂਟ ਚ 7 ਬੱਚਿਆਂ ਦੀ ਜਾਨ ਜਾਣ ਤੋਂ ਬਾਅਦ ਇਹ ਬੱਚਿਆਂ ਦੀ ਮਾਵਾ ਪੈਣਾ ਜਿਹੜੀਆਂ ਨੇ ਸੜਕਾਂ ਦੇ ਉੱਪਰ ਇਨਸਾਫ ਦੇ ਲਈ ਨਿਕਲੇ ਆਏ ਨੇ ਚੋਹੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਮਾਣਾ ਸ਼ਹਿਰ ਦੀਆਂ ਜੋ ਗੱਲਬਾਤ ਕਰਦੇ ਆ ਅਸੀਂ ਸਮਾਣਾ ਸ਼ਹਿਰ ਦੀ ਆ ਸੋ ਤਸਵੀਰਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਲੋਕਾਂ ਦੇ ਵਿੱਚ ਰੋਸ਼ ਹੈ ਰਤਾਂ ਦੇ ਵਿੱਚ ਕੈਂਡਲਸ ਲੈ ਕੇ ਜਾ ਰਿਹਾ ਜਸਟਿਸ ਦੀ ਜਿਹੜੀ ਹੈਗੀ ਮੰਗ ਕੀਤੀ ਜਾ ਰਹੀ ਹੈਗੀ ਹੈ ਉਹ ਮਾਮਾ ਹੈਗੇ ਨੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਇਸ ਜਗ੍ਹਾ ਤੋਂ ਚਲੇ ਗਏ ਹੈ ਚੋ ਤਸਵੀਰਾਂ ਤੁਹਾਡੇ ਸਾਹਮਣੇ ਹੈ ਇਹਨਾਂ ਤਸਵੀਰਾਂ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਪੰਜੀ ਬੜਾ ਹੀ ਜ਼ਿਆਦਾ ਉਦੋਂ ਕਿਹਾ ਮਾਹੌਲ ਹੈਗਾ ਕਈ ਦਿਨਾਂ ਤੋਂ ਸੜਕਾਂ ਦੇ ਬੈਠ ਕੇ ਇਨਸਾਫ ਮੰਗਣਾ ਪੈ ਰਿਹਾ ਹੈ ਉਸੇ ਹੀ ਕਹਿਣਾ ਚਾਹਵਾਂਗੇ ਇੱਕ ਮਾਂ ਜੋ ਮਾਂ ਦੇ ਦਿਲ ਦੀ ਜਿਹੜੀ ਆ ਉਹ ਤੁਸੀਂ ਸਮਝ ਸਕਦੇ ਹੋ ਨਿਕਲ ਰਹੀ ਹੈ ਬੋਲ ਵੀ ਨਹੀਂ ਸਕ ਪਾ ਰਹੀ ਹੈ ਕਿ ਭੈਣ ਜੀ ਕੌਣ ਪਹੁੰਚਿਆ ਠੋਡੀ ਸਾਰ ਲੈਣ ਉਸ ਨੂੰ ਸਾਡੀ ਸਾਰ ਲੈਣ ਲਈ ਕੋਈ ਨਹੀਂ ਪਹੁੰਚਿਆ ਜੀ ਅਸੀਂ ਤਾਂ ਆਪ ਬੁਲਾਏ ਨੇ ਅਸੀਂ ਕਦੇ ਕਹਿ ਰਹੇ ਹਾਂ ਜੀ ਸਾਡੇ ਕੋਲ ਐਸਟੀਐਮ ਆ ਜਾਓ ਕਦੇ ਕਹਿ ਰਹੇ ਐਸਐਸਪੀ ਆ ਜਾਓ ਅਸੀਂ ਤਾਂ ਆਪ ਬੁਲਾਏ ਨੇ ਜੀ ਮੰਗ ਕੇ ਕਹਿ ਕੇ ਉਹਟਲੇ ਸ਼ਹਿਰ ਦੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਦਾ ਸਿਰ ਤੇ ਹੁੰਦੀ ਕਿ ਮੈਲਾ ਹੈਗੀ ਆ ਉਹ ਆਏ ਤੁਹਾਡੇ ਕੋਲ ਨਹੀਂ ਜੀ ਉਹ ਨਹੀਂ ਆਏ ਕਿਉਂਕਿ ਅਸੀਂ ਨਾ ਉਹਨਾਂ ਨੇ ਇਸ ਡਿਸਟ੍ਰਿਕਟ ਚ ਨਹੀਂ ਆਉਂਦੇ ਅਸੀਂ ਉਹਨਾਂ ਦੇ ਡਿਸਟ੍ਰਿਕਟ ਤੋਂ ਬਾਹਰ ਰਹਿੰਦੇ ਆ ਸਾਡੇ ਘਰ ਉਹਨਾਂ ਦੇ ਬਾਹਰ ਰਹੇ ਸੀ ਸਮਾਨਾ ਪਟਿਆਲਾ ਡਿਸਟ੍ਰਿਕਟ ਦਾ ਸਾਡੇ ਘਰ ਬਾਹਰ ਨਹੀਂ ਤੁਹਾਡੇ ਇੱਥੇ ਦੇ ਐਸਿਡਮ ਨੇ ਉਹ ਵੀ ਇੱਕ ਲੇਡੀ ਨੇ ਉਹਨਾਂ ਨੇ ਆ ਕੇ ਕਦੀ ਗੱਲ ਕੀਤੀ ਉਹ ਵੀ ਜੀ 25 ਤਰੀਕ ਨੂੰ ਆਈ ਸੀ ਮੇਰੇ ਘਰ 25 ਤਰੀਕ ਨੂੰ ਮੈਨੂੰ ਮੇਰੇ ਘਰ ਦਾ ਰਸਤਾ ਲੱਭਿਆ ਸੀਗਾ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਪੁਲਿਸ ਨੂੰ ਇੱਕੋ ਉਪਰਾਧੀ ਫੜਨਾ ਜਿਹੜਾ ਐਡਾ ਵੱਡਾ ਗੁਨਾਹ ਕਰ ਗਿਆ ਹੋਵੇ ਤੁਹਾਨੂੰ ਪਤਾ ਹੀ ਹੈ ਉਪਰਾਧ ਨੂੰ ਫੜ ਸਕਦੇ ਉਹ ਤਾਂ ਸਾਰਾ ਕੁਝ ਫੜ ਸਕਦੇ ਆ ਕਿਉਂ ਉਪਰਾਧੀ ਨਹੀਂ ਫੜ ਹੁੰਦਾ ਉਹਨਾਂ ਤੋਂ ਉਹਨਾਂ ਨੂੰ ਸਾਡੀ ਪੁਕਾਰ ਨਹੀਂ ਦਿਖਰੀ ਅਸੀਂ ਬੱਚੀ ਵੀ ਸਰਕਾਰ ਕਹਿ ਰਹੀ ਐ ਅਸੀਂ ਨਸ਼ਾ ਬੁਸ਼ਕਰ ਫੜ ਰਹੇ ਆ ਵੱਡੇ ਵੱਡੇ ਸਕੈਂਡਲ ਫੜ ਰਹੇ ਆ ਇੱਕ ਬੱਚਿਆਂ ਦੇ ਜਿਹੜੇ ਵੀ ਕਿਉਂ ਨਹੀਂ ਫੜ ਕੇ ਦਿਖਾ ਸਕਦੇ ਜੇ ਇੰਨੇ ਵੀ ਇਹ ਮੁਜਰਮ ਨਹੀਂ ਫੜ ਸਕਦੇ ਤਾਂ ਫਿਰ ਸਾਰੇ ਦੇਸ਼ ਨਹੀਂ ਫੜ ਸਕਦੇ ਇਹ ਲੋਕ ਜੀ ਕਿਰਿਮਨਲ ਕੋਈ ਜਿੰਨਾ ਕੋ ਬੜਾ ਗੈਂਗਸਟਰ ਹੁੰਦੇ ਆ ਜੀ ਕਿ ਸਰਕਾਰ ਪੈਸੇ ਖਾਂਦੀ ਐ ਇਹ ਸਾਰੇ ਪੈਸੇ ਖਾਂਦੇ ਆ ਤਾਂ ਇਸ ਦੋਸ਼ੀ ਨੂੰ ਨਹੀਂ ਫੜਦੇ ਇਹ ਮਾੜੇ ਮਾੜੀ ਸਮਾਖ ਪੁੱਕੀ ਜੋ ਵੀ ਜੋ ਵੀ ਕੋਈ ਖਾਂਦਾ ਉਹਨੂੰ ਫੜਦੇ ਆਂ ਪਰ ਐਡੇ ਵੱਡੇ ਬੱਚਿਆਂ ਦੇ ਕਾਤਲਾਂ ਨੂੰ ਇਹ ਸਰਕਾਰ ਨਹੀਂ ਫੜ ਰਹੀ। ਸੋ ਬੱਚਿਆਂ ਦੇ ਕਾਤਲਾਂ ਨੂੰ ਸਰਕਾਰ ਨਹੀਂ ਫੜ ਰਹੀ ਹੈਗੀ ਛੋਟੇ ਛੋਟੇ ਮਾਸਮ ਮੌਸਮ ਬੱਚੇ ਨੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਹ ਫੁੱਲਾਂ ਵਰਗੇ ਬੱਚੇ ਜਿਹੜੇ ਹੈਗੇ ਨੇ ਇਸ ਜਹਾਨ ਤੋਂ ਚਲੇ ਗਏ ਸੋ ਤਸਵੀਰਾਂ ਨੇ ਸੋ ਜਿੰਨਾ ਵੀ ਸਮਾਂ ਇਕੱਲੇ ਬੈਠਣ ਨੂੰ ਮਿਲਦਾ ਹੈ ਬੱਚਿਆਂ ਦੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਸੱਜਣਾ ਖੋਇਆ ਹੋਇਆ ਦਿਲੇ ਵਿੱਚ ਬਸ ਮਰ ਜੀਏ ਹੁਣ ਇਕ ਵਾਰੀ ਸਿਰਫ ਆਪਣੇ ਬੱਚਿਆਂ ਦਾ ਇਨਸਾਫ ਨਾ ਮਾਰ ਬਸ ਕਿੰਨਾ ਆਸੀ ਉਹ ਸਾਡੇ ਮਰਨ ਤੋਂ ਇਲਾਵਾ ਸਾਡੇ ਕੋਲ ਕੁਝ ਛੱਡਿਆ ਨਹੀਂ ਹੈ ਇਨਾਂ ਨੇ ਜਿਸ ਦਾ ਸਾਰੇ ਜੀਵਨ ਹੈ ਸਾਨੂੰ ਕੋਈ ਉਮੀਦ ਨਹੀਂ ਲੱਜਾਂਦੀ ਅੱਗੇ ਜੀਣ ਦੀ ਘਰ ਦੇ ਵਿੱਚ ਬੱਚਾ ਆਂਦਾ ਫੁੱਲ ਹੁੰਦਾ ਅਸੀਂ بڑے ਸੁਪਨੇ ਸੋਚਦੇ ਹਾਂ ਉਹ ਸੁਪਨੇ ਸਾਰੇ ਸਵਾਹ ਹੋ ਗਏ ਤੇ ਉਪਰ ਆ ਕੇ ਕਿਸੇ ਨੇ ਮਰਮ ਲਾਉਣ ਦੀ ਕੋਸ਼ਿਸ਼ ਕੀਤੀ ਕੋਈ ਨਹੀਂ ਆਂਦਾ ਮੇਰੇ ਸਰ ਕੋਈ ਵੀ ਨਾ ਮੌਜੂਦਤਾ ਨਹੀਂ ਉਹਨਾਂ ਨੂੰ ਸਿਰਫ ਆਪਣਾ ਅੰਦਰਾਈਚ ਬੈਠਿਆ ਆਰਾਮ ਨਾਲ ਬੈਠਣਾ ਉਹਦੀ ਅੱਛੀ ਬੈਠੀ ਨਿਕਲੋ ਤਾਂ ਟਾਈਮ ਲੱਗੇ ਬਾਹਰ ਆ ਕੇ ਸਾਡਾ ਹਾਲ ਦੇਖਣ ਏਸੀ ਤੋਂ ਬਾਹਰ ਤਾਂ ਨਿਕਲੋ ਅਸੀਂ ਤੜਕਾ ਨਹੀਂ ਕਰੀਏ ਸਣੀ ਤਾਂ ਇਹਨਾਂ ਨੂੰ ਅੰਨ ਨੂੰ ਦਰਸ ਨਹੀਂ ਆਉਂਦਾ ਸਾਡੇ ਤੇ ਕਿਉਂਕਿ ਉਹਨਾਂ ਦੇ ਕੰਪਰੈਂਸ ਤੇ ਏਸੀ ਲੱਗੇ ਹੋਏ ਨੇ ਅਸੀਂ ਸੜਕਾਂ ਦੇ ਬੈਠੇ ਆ ਏਸੀ ਵਾਲੇ ਬੱਚਿਆਂ ਨੂੰ ਬੱਚਿਆਂ ਨੂੰ ਬੜੀ ਉਮੀਦਾਂ ਨਾਲ ਅਸੀਂ ਤਿਆਰ ਕਰਕੇ ਸਕੂਲ ਭੇਜਦੇ ਆ ਪੜਨ ਜਦੋਂ ਘਰ ਆਉਂਦੇ ਨੇ ਮਾਂ ਦੇ ਦਿਲ ਚੋਂ ਹੁੰਦਾ ਕਿ ਉਹਨੂੰ ਆ ਖਵਾਵਾਂ ਕਿ ਉਹ ਖਵਾਵਾਂ ਕਿ ਉਹ ਇੱਛਾਆਂ માં ਸਾਰੀਆਂ ਵਿੱਚ ਰਹਿ ਗਈਆਂ ਸਰ ਉਸ ਵਕਤ ਮੈਂ ਆਪਣੇ ਹੱਥ ਨਾਲ ਸਬਜ਼ੀ ਕਟ ਕੇ ਬਣਾ ਰਹੀ ਸੀ ਪਨੀਰ ਬਣਾ ਰਹੀ ਸੀ ਉਥੇ ਦਾ ਉਥੇ ਹੀ ਸਾਮਾਨ ਤਾਂ ਰਹਿ ਗਿਆ ਸਾਨੂੰ ਪਤਾ ਲੱਗਾ ਅਸੀਂ ਪੱਜਲੇ ਬੱਚੇ ਉਹਨੂੰ ਦੇਖ ਕੇ ਉਸ ਪਰ ਬੱਚੇ ਲੋਕ ਤਾਂ ਹੀ ਖਤਮ ਹੋ ਚੁੱਕੇ ਸੀ ਦੇਖਣ ਨੂੰ ਵੀ ਨਹੀਂ ਦਿੱਤਾ ਸਕਦਾ ਲਾਸਟ ਟਾਈਮ ਦੇਖਣ ਵੇਲੇ ਤਰਸ ਗਈ ਸੀ ਬੱਚਿਆਂ ਨੂੰ ਸਾਡੇ ਘਰ ਤਾਂ ਰੋਟੀਆਂ ਨਹੀਂ ਪੱਕੀਆਂ ਸਾਡੇ ਘਰ 7 ਦਿਨ ਤੋਂ ਬਾਅਦ ਰੋਟੀ ਨਹੀਂ ਪੱਕੀ ਅਸੀਂ ਉਹ ਸਾਰੀ ਚੀਜ਼ਾਂ ਛੱਡ ਗਏ ਜੋ ਸਾਡੇ ਬੱਚੇ ਖਾਂਦੇ ਸੀ ਸਾਨੂੰ ਚੀਜ਼ਾਂ ਦੇਖਣ ਦਾ ਵੀ ਦਿਲ ਨਹੀਂ ਕਰਦਾ ਜਨਮ ਦਿਨ ਸੀ ਦੋ ਦਿਨ ਪਹਿਲਾਂ ਭੋਗ ਬਾਣਾ ਬੈਠੇ ਅਸ਼ੋਕ ਜੀ ਕਹਿੰਦੇ ਕਿ ਜਨਮ ਦਿਨ ਸੀਗਾ ਬੱਚੀ ਦਾ ਬੜੀ ਦੁਖਦਾਈ ਘਟਨਾ ਸਿਰ ਤੇ ਆ ਗਈ 17 ਤਰੀਕ ਨੂੰ ਮੈਂ ਉਹਦੀ ਅੰਤਿਮ ਅਰਦਾਸ ਕੀਤੀ ਤੇ 19 ਤਰੀਕ ਨੂੰ ਉਹਦਾ ਬਰਥਡੇ ਸੀ ਤੁਸੀਂ ਦੇਖੋ ਵੀ ਮੇਰੇ ਤੇ ਕੀ ਗੁਜ਼ਰੀ ਹੈ ਕਿਸੇ ਉਸ ਤੋਂ ਬੈਲੋਂ ਦੀ ਅਰਤੀ ਨੂੰ ਕੰਦਾ ਦਿੱਤਾ ਤੇ ਚਿਤਾ ਨੂੰ ਅਗਨੀ ਦਿੱਤੀ ਕੰਨਾਚ ਅਵਾਜ਼ ਗੂੰਜਦੀ ਐ ਮਾਂ ਮੈਂ ਆ ਗਿਆ ਮਾਂ ਮੈਨੂੰ ਪਾਣੀ ਦੇ ਚਾਹ ਦੋ ਬਿਲਕੁਲੇ ਕੋਨੇ ਕੋਨੇ ਵਿੱਚ ਉਹਦੀ ਪਹਿਚਾਨ ਐ ਕੋਨੇ ਕੋਨੇ ਵਿੱਚ ਉਹ ਘੁੰਮਦਾ ਕਿ ਸਾਡੇ ਘਰ ਦੇ ਅਸੀਂ ਕਿਦਾਂ ਕੀ ਕਰੀਏ ਅਸੀਂ ਅਸੀਂ ਤਾਂ ਆਪਣੇ ਘਰ ਛੱਡਣ ਲਈ ਵੀ ਮਜਬੂਰ ਆ ਕਿਉਂਕਿ ਉਹਨਾਂ ਦੀਆਂ ਯਾਦਾਂ ਇੰਨੀਆਂ ਉਸ ਘਰ ਦੇ ਵਿੱਚ ਹੈਗੀਆਂ ਨੇ ਹਰ ਕਮਰੇ ਦੇ ਵਿੱਚ ਹਰ ਕੋਨੇ ਦੇ ਵਿੱਚ ਉਹਨਾਂ ਦੀਆਂ ਯਾਦਾਂ ਪਈਆਂ ਨੇ ਜਦੋਂ ਲੋਕ ਕਿਸੇ ਦੇ ਘਰ ਚ ਮੌਤ ਹੋ ਜਾਂਦੀ ਆ ਅਫਸੋਸ ਕਰਨ ਉਸ ਦੇ ਘਰਾਂ ਵਾਲੇ ਵੀ ਚਾਹੁੰਦੇ ਨੇ ਅਸੀਂ ਵੀ ਜਾਣਦੇ ਆ ਕਿਸੇ ਦੇ ਘਰ ਚ ਮੌਤ ਹੋ ਜੇ ਪਰ ਆਪਾਂ ਨੂੰ ਅੱਜ ਸੜਕਾਂ ਤੇ ਬੈਠਣਾ ਪੈ ਰਿਹਾ ਇਹਦੇ ਚ ਸਿਸਟਮ ਦੀ ਕਿੰਨੀ ਕੀ ਕਰਨਾ ਹਾਂ ਅਜੀ ਤਾਂ ਆਪਣੇ ਬੱਚਿਆਂ ਵਾਸਤੇ ਰੋ ਵੀ ਨਹੀਂ ਸਕੇ ਰੋਣ ਵੀ ਨਹੀਂ ਦਿੱਤਾ ਸਰਕਾਰ ਨੇ ਸਾਨੂੰ ਸੜਕਾਂ ਤੇ ਲੈਣਾ ਸਮਝੂਰ ਕਰਤਾ ਨਹੀਂ ਇਸ ਟਾਈਮ ਅਸੀਂ ਆਪਣੇ ਘਰਾਂ ਚ ਰੋ ਰਹੇ ਹੁੰਦੇ ਜੇ ਉਹਨਾਂ ਦੇ ਕਾਤਲ ਗ੍ਰਫਤਾਰ ਹੋ ਗਏ ਹੁੰਦੇ ਅਸੀਂ ਸੜਕਾਂ ਤੇ ਆ ਕੇ ਉਹਨਾਂ ਦੇ ਖਾਤਮੇ ਮੰਗ ਕਰ ਰਹੇ ਹਾਂ ਸਰਕਾਰ ਨੂੰ ਇਹ ਲੱਗਦਾ ਸੀਗਾ ਵੀ ਇਹਨਾਂ ਦਾ ਦੁੱਖ ਭਾਰੀ ਹੈ ਇਹ ਬੈਠੇ ਰਹਿਣਗੇ ਚਲੋ ਜੀ ਉਹ ਬੱਚੇ ਜਿਹੜੇ ਹੈਗੇ ਨੇ ਬੱਚਾ ਗੋਸ਼ ਬੱਚੇ ਐਸੇ ਨੇ ਜਿਹੜੇ ਮਾਂ ਤੇ ਦੇ ਅੱਖਾਂ ਦੇ ਵਿੱਚ ਸੁਪਨੇ ਸੀਗੇ ਕਿ ਅਸੀਂ ਬੱਚਾ ਗੋਦ ਲੈ ਕੇ ਉਹਦੇ ਪਾਲਣ ਪੋਸ਼ਣ ਕਰ ਲਈਏ ਲੇਕਿਨ ਉਹ ਬੱਚਾ ਵੀ ਹੱਥੋਂ ਚਲਾ ਗਿਆ ਸੋ ਤਸਵੀਰਾਂ ਬਹੁਤ ਭਾਵੁਕ ਕਰਨ ਵਾਲੀਆਂ ਨੇ ਜੋ ਤੁਸੀਂ ਸਮਾਣਾ ਸ਼ਹਿਰ ਦੀਆਂ ਦੇਖ ਰਹੇ ਹੈਗੇ ਹੋ ਸੋ ਅੱਗੇ ਜਾ ਕੇ ਕਿੱਥੋਂ ਦਾ ਹਾਂਜੀ ਬੜਾ ਦੁਖਦਾ ਸਮਾਂ ਹੈਗਾ ਸਾਰੇ ਸਮਾਣ ਵਾਲੇ ਲੋਕ ਪੂਰਾ মিডিਆ ਪਹੁੰਚ ਗਿਆ ਲੇਕਿਨ ਪੰਜਾਬ ਸਰਕਾਰ ਦੇ ਕਿੰਨੇ ਦਿਨ ਬਣਿਆ ਸਰ ਫਿਲਹਾਲ ਤਾਂ ਇੱਕ ਮੈਮ ਆਏ ਹੋਏ ਹਨ ਰਵਿੰਦਰ ਕੋ ਜੀ ਉਹਨਾਂ ਨੇ ਹੀ ਸਾਥ ਦਿੱਤਾ ہمارا ਬਾਕੀ ਕੋਈ ਐਸਾ ਨਹੀਂ ਰਾਗੀ ਹਾਂ ਵੀ ਅਸੀਂ 7 ਦਿਨ ਤੱਕ ਹੋ ਗਿਆ ਸਰ ਕੋਈ ਵੀ ਨਹੀਂ ਆਇਆ ਕੋਈ ਵੀ ਨਹੀਂ ਬਾਇਆ ਜੀ ਇੱਕ ਬੰਦਾ ਹਮਾਰੇ ਆਪਾ ساکਨ ਖੜਾ ਫਸਟ ਡੇ ਆਇਸ ਫੋਟੋ ਖਿਚਵਾ ਕੇ ਚਲੇ ਗਏ ਬਾਅਦ ਵਿੱਚ ਹੋਣਾ ਇੱਕ ਸਾਰ ਨਹੀਂ ਲੇਤੀ ਸਾਡੀ कुछ दिन पहले अमृतसर शराब पी के कुछ लोग मर गए सरकार ने उन्होंने मदद दी कौन आया कोई कोई किसी तरह की कोई मदद नहीं है। वहां तो सीएम सर भी गए उनके लिए कुछ करने लेकिन माओ के लिए कोई नहीं आया यहाँ शराब पीने वालों की ना यहाँ पे ना वैल्यू बहुत है बच्चों की वैल्यू नहीं है जो आने वाला देश का भविष्य है उनकी कोई वैल्यू नहीं है इस देश में सारी शराब पीने वालों की वैल्यू है जिन्होंने अपनी मौत खुद चुनी है उनके पास जाओ ਬੱਚੋ ਕੇ ਪਾਸ ਨਹੀਂ ਆਣੇ ਕੀ ਕਾਹ ਜਰੂਰਤ ਹੈ ਬੱਚੇ ਤਾਂ ਇਸ ਦੇ ਕਮਵਿੱਕ ਤੇ ਉਨਕੀ ਤਾਂ ਕੋਈ ਜਰੂਰਤ ਹੀ ਨਹੀਂ ਹੈ ਇਸ ਦੇਸ਼ ਠੇ ਜਿੰਦਾਬਾਦ ਬਸ ਇੱਕੋ ਹੀ ਮੰਗ ਆ ਪੀ ਕੇ ਬੰਦੇ ਮਰੇ ਉਥੇ ਭਗਵਾਨ ਜਮਾਨ ਦੀ 10 ਲੱਖ ਰੁਪਇਆ ਦੇ ਕੇ ਆਏ ਘਰ ਚ ਸਰਕਾਰੀ ਨੌਕਰੀ ਗਰੀਬ ਡਰਾਈਵਰ ਨੂੰ ਜਿਹੜਾ ਜਿਹਦੀ ਮੌਤ ਹੋਈ ਇੱਕ ਹਾਦਸੇ ਦੇ ਬੱਚਿਆਂ ਨੂੰ ਲਿਜਾਣਦੇ ਨੂੰ ਉਹਨੂੰ ਉਹਦੇ ਘਰ ਕੋਈ ਗਿਆ ਹੀ ਨਹੀਂ ਕੋਈ ਜਸਟਿਸ ਨੂੰ ਅਸੀਂ ਪੁਕਾਰ ਰਿਹਾ ਵੀ ਉਹਦੀ ਘਰ ਵਾਲੇ ਨੂੰ ਇਹ ਨੌਕਰੀ ਦੇ ਦੋ ਸੋਪੂਨੇ ਸਮਾਣਾ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਹੱਤਾਂ ਵਿੱਚ ਮੋਮਬਤੀਆਂ ਲੈ ਕੇ ਬੁਈ ਫੋਰ ਜਸਟਿਸ ਦੇ ਨਾਰੇ ਲੱਗਦੇ ਹੋਏ ਦਿਖਾਈ ਦੇ ਰਹੇ ਨੇ ਤੇ ਪੂਰੇ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਕੰਪੀਰ ਕੇ ਆਏ ਨੇ ਚੋ ਤਸਵੀਰਾਂ ਸਮਾਣਾ ਦੀਆਂ ਹੈਗੀਆਂ ਨੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਸਮਾਣਾ ਦੇ ਵਿੱਚ ਉਹ ਮਾਵਾਂ ਉਹ ਭੈਣਾਂ ਪਹੁੰਚੀਆਂ ਨੇ ਆਪਣਾ ਦੁੱਖ ਲੈ ਕੇ ਜਿਹੜਾ ਦੁੱਖ ਪ੍ਰਸ਼ਾਸਨ ਵੱਲੋਂ ਹਲੇ ਤੱਕ ਨਹੀਂ ਸੁਣਿਆ ਗਿਆ ਹੈਗਾ ਕੱਲ 3 ਤਰੀਕ ਦਾ ਲਾਸਟ ਆਲਟੀਮੇਟਮ ਹੈ ਲੇਕਿਨ ਹਲੇ ਤੱਕ ਵੀ ਕੋਈ ਸੁਨੇਹਾ ਨਹੀਂ ਆਇਆ ਕਿ ਜਿਹੜੇ ਅਪਰਾਧੀ ਰਹੇ ਸੀ ਉਹ ਪਕੜੇ ਗਏ ਨੇ ਸੋ ਇਹ ਤਸਵੀਰਾਂ ਨੇ ਜੀ ਇਹ ਮਤਾਇਆ ਸ਼ੋਭ ਜੀ ਸ਼ੋਭ ਜੀ ਤੁਸੀਂ ਵੀ ਸਮਾਣਾ ਦੇ ਇੱਕ ਵਾਸੀ ਨੂੰ ਇਹ ਜ ਮੰਜਰ ਪੈ ਅੱਜ ਤੋਂ ਪਹਿਲਾਂ ਸਮਾਣਾ ਦੇ ਦੇਖਿਆ ਇਹ ਬੜੀ ਦੁਖਦਾਈ ਗੱਲ ਹੈ ਕਿ ਐਡਾ ਵੱਡਾ ਦੁਖਾਂਤ ਹੋਣ ਤੋਂ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਪੂਰੇ ਬੱਚਿਆਂ ਦੀ ਸਾਰ ਲੈਣ ਨਹੀਂ ਆ ਰਿਹਾ ਜੋ ਬੱਚੇ ਅੱਜ ਘਰ ਚ ਦੁੱਖ ਦੇ ਮਾਰੇ ਪਰਿਵਾਰ ਮਤਲਬ ਘਰ ਬੈਠ ਕੇ ਦੁੱਖ ਵੰਡਾਣਾ ਚਾਹੁੰਦੇ ਸੀ ਅੱਜ ਉਹਨਾਂ ਨੂੰ ਇਨਸਾਫ ਵਾਸਤੇ ਸੜਕਾਂ ਤੇ ਬੈਠਣਾ ਪੈ ਰਿਹਾ ਹੈ ਇਹ ਸ਼ਹਿਰ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਅੱਜ ਸਾਰਾ ਸ਼ਹਿਰ ਅੱਖਾਂ 'ਚ ਪਾਣੀ ਹੈ ਕਿ ਇਨਸਾਫ ਵਾਸਤੇ ਸਾਨੂੰ ਦਰ ਦਰ ਭਟਕਣਾ ਪੈ ਰਿਹਾ ਹੈ ਰੋਸ਼ ਮਾਰਚ ਕੱਢਣੇ ਪੈ ਰਹੇ ਨੇ ਔਰ ਕੈਂਡਲ ਮਾਰਚ ਕੱਢਣੇ ਪੈ ਰਹੇ ਨੇ ਸ਼ਹਿਰ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਸਰਕਾਰ ਸੁੱਤੀ ਪਈ ਹੈ ਭਗਵੰਤਾਨ ਸੁੱਤਾ ਪਿਆ ਹੈ ਸ਼ਰਮ ਕਰੇ ਭਗਵਾਨ ਤੁਮਾਨ ਸਰਕਾਰ ਇੱਕ ਪਾਸੇ ਤਾਂ ਆਪਾਂ ਪੱਤਰਕਾਰ ਤਾਂ ਬੜੇ ਲੰਬੇ ਸਮੇਂ ਤੋਂ ਕਰ ਰਹੇ ਤੁਸੀਂ ਵੀ ਕਰ ਰਹੇ ਹੋ ਇੱਕ ਪਾਸੇ ਤੇ ਜਿਹੜੇ ਸ਼ਰਾਬ ਨਾਲ ਮਰੇ ਲੋਕ ਨੇ ਉਹਨਾਂ ਨੂੰ ਮਦਦ ਕੀਤੀ ਜਾਂਦੀ ਉੱਥੇ ਖੁਦ ਮੁੱਖ ਮੰਤਰੀ ਸਾਹਿਬ ਪਹੁੰਚਦੇ ਨੇ ਲੇਕਿਨ ਇੱਥੇ ਕੋਈ ਆਇਆ ਨਹੀਂ ਰਹਾ ਇੱਥੇ ਸਰਕਾਰੀ ਨੁਮਾਇੰਦਾ ਡੀਸੀ ਤੱਕ ਨਹੀਂ ਆਏ ਦੇਖੋ ਬਾਰ ਬਾਰ ਇਥੋਂ ਮਾਪਿਆਂ ਦੀ ਮੰਗ ਕੀਤੀ ਜਾ ਰਹੀ ਹੈ ਵੀ ਸਾਨੂੰ ਡੀਸੀ ਦਾ ਮਿਲਾ ਦਿਓ ਸਾਨੂੰ ਕੋਈ ਮੰਤਰੀ ਦਾ ਮਿਲਾ ਦਿਓ ਜਿਸ ਤੋਂ ਅਸੀਂ ਮੰਗ ਰੱਖ ਅਕਸਰ ਸਕੀਏ ਵੀ ਸਾਨੂੰ ਇਨਸਾਫ ਦਿਓ ਪਰ ਹਜੇ ਤੱਕ ਕੋਈ ਵੀ ਉਰੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਆ ਪਹੁੰਚਿਆ ਸੋ ਤੁਸੀਂ ਦੇਖ ਸਕਦੇ ਹੋ ਕਿ ਇਦਾਂ ਦੇ ਪੋਸਟਰ ਵੀ ਜਿਹੜੇ ਹੈਗੇ ਨੇ ਉਹ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਹੰਕਾਰੀ ਮੁੱਖ ਮੰਤਰੀ ਪੰਜਾਬ ਦਾ 부ਚੜ ਗੁੰਮਸ਼ੁਦਾ ਦੀ ਤਲਾਸ਼ ਸਾਭ ਤੌਰ ਤੇ ਲਿਖਿਆ ਗਿਆ ਪੰਜਾਬ ਸਰਕਾਰ ਮਰਦਾਬਾਦ ਸ਼੍ਰੀ ਸ਼ੋਨ ਲਾਲ ਗੋਹਿਲ ਠੀਕ ਹੈ ਜੀ ਉਹਨਾਂ ਵੱਲੋਂ ਇਹ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ ਸੋ ਸਤਿਕਾਰਯੋਗ ਸਮਾਣਾ ਨਿਵਾਸੀਆਂ ਨੂੰ ਬੜੀ ਦੁਖੀ ਹਿਰਦੇ ਦੇ ਨਾਲ ਮੇਰਾ ਨਾਮ ਜੀ ਸੋਹਣ ਲਾਲ ਕੋਇਲ ਖਿਆਰੇ ਕਲਾਂ ਵਾਲੇ ਮੈਂ ਨਹੀਂ ਹਾਜ਼ਰ ਮੈਂ ਨਹੀਂ ਤਬਾ ਬਰਾਲਾ ਪਬਲਿਕ ਦੀ ਸੇਵਾ ਚ 20 ਸਾਲ ਤੋਂ 24 ਘੰਟੇ ਹਾਜ਼ਰ ਜੋ ਮੇਰੇ ਮਾਸੂਮ ਬੱਚਾ ਨਾਲ ਪ੍ਰਸ਼ਾਸਨ ਦੀ ਅਣਗੈਦੀ ਇੱਥੇ ਦੇ ਐਮਐਲਏ ਦੀ ਅਣਗੈਦੀ ਭਗਵਾਨ ਅਤਮਾਨ ਦੀ ਅਣਗੈਦੀ 92 ਐਮਐਲਏ ਮੈਂ ਸ਼ਹਿਰ ਨਿਵਾਸੀਆਂ ਨੂੰ ਬੈਂਦੀ ਕਰਦਾ ਵੀ ਇੱਕ ਮਾਂ ਦੇ ਬਣ ਜਾ ਕਿਉਂ ਟਾਪਾ ਵੋਟਾਂ ਤੋਂ ਵੀ ਲੈਣਾ ਆਪਣੇ ਬੱਚਾ ਨੂੰ ਅਸੀਂ ਇਨਸਾਬ ਕਿ ਅਸੀਂ ਪੰਜਾਬ ਦੇ ਵਿੱਚ ਧਰਨੇ ਲਾਉਣੇ ਬੈਣਾ ਜੇ ਜਿਪ ਭਗਮਾ ਜਮਾਨ ਲਾਇਆ ਅਜੀਤਾਂ ਦੇ ਨਹੀਂ ਧੱਕਾਂਗੇ ਧੰਨਵਾਦ ਸਰਦਾਰ ਸੋ ਸਾਫ ਤੌਰ ਦੇ ਉੱਪਰ ਰੋਸ਼ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ ਲੋਕ ਇੱਥੇ ਆਪਣੇ ਆਪ ਪਹੁੰਚੇ ਹੋ ਨੇ ਇਸ ਦੁਖਦੀ ਘੜੀ ਦੇ ਵਿੱਚ ਪੂਰਾ ਸਮਾਣਾ ਸ਼ਹਿਰ ਇਕੱਠਾ ਹੋਇਆ ਸਰਦਾਰ ਜੀ ਇਸ ਦੁਖਦੀ ਘੜੀ ਦੇ ਵਿੱਚ ਕੀ ਸਰਕਾਰ ਨੂੰ ਸਹੀ ਹੈ ਵੇਖੋ ਇਹ ਸਰਕਾਰ ਜਿਹੜੀ ਹੈ ਇਹਨਾਂ ਲੋਕਾਂ ਨੇ ਚੁਣੀ ਹੋਈ ਹੈ ਕਿਉਂਕਿ ਇੱਕ ਇੰਦਸਾਨ ਅਸੀਂ ਬਦਲਾ ਲਵਾਂਗੇ ਆਹ ਦੇਖ ਲਓ ਬਦਲਾ ਤੁਹਾਡੇ ਸਾਹਮਣੇ ਕਿਹੜਾ ਬਦਲਾ ਆ ਹਾਂਜੀ ਇਹ ਸਰਕਾਰ ਜਿਹਦੀ ਬੁੱੱਚੜ ਸਰਕਾਰ ਬਣ ਚੁੱਕੀ ਆ ਹੁਣ ਆ ਦੇਖੀ ਬੁੱੱਚੜ ਯਾਰ ਬੱਚਿਆਂ ਦੇ ਬਿਲਕੁਲ ਦਰਸ ਨਹੀਂ ਕੀਤਾ ਭਗਵੰਤਬਾਲੇ ਇੱਕ ਵਾਰੀ ਵੀ ਇੱਥੇ ਨਹੀਂ ਆਇਆ ਕੋਈ ਟਵੀਟ ਨਹੀਂ ਕੀਤਾ ਕੋਈ ਫੇਸਬੁੱਕ ਤੇ ਕੁਝ ਨਹੀਂ ਕਿਹਾ ਉਹਨੇ ਬਸ ਸ਼ਰਾਬ ਪੀ ਲੈਂਦਾ ਸੌ ਜਾਂਦਾ ਸ਼ਰਾਬੀ ਆਈ ਸ਼ਰਾਬੀ ਹੋਰ ਕੋਈ ਕੰਮ ਨਹੀਂ ਹੁੰਦਾ ਸ਼ਰਾਬ ਸ਼ਰਾਬ ਪੀਂਦਾ ਨਮੋਜਾਂ ਕਰਦਾ ਬਸ ਆਖਰ ਨੂੰ ਪੂਰੇ ਪੰਜਾਬ ਦੀ ਭਾਵ ਤੋੜਾ ਮੁੱਖ ਮੰਤਰੀ ਸਾਹਿਬ ਦੇ ਸਿਰ ਦੇ ਉੱਪਰ ਸੋ ਸਾਬ ਤੌਰ ਦੇ ਉੱਪਰ ਜਿਹੜਾ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ ਸੋ ਇਹਨਾਂ ਤਸਵੀਰਾਂ ਨੂੰ ਇੱਕ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈਗਾ ਕਿ ਕੀ ਕੁਸ਼ਲ ਲੋਕ ਸਰਕਾਰ ਬਾਰੇ ਇਸ ਵੇਲੇ ਸੋਚ ਰਹੇ ਨੇ ਪਰ ਸਮਾਣਾ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਦੁਖਦਾਈ ਖਬਰ ਇਹ ਹੈਗੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ ਇਹਨਾਂ ਤਸਵੀਰਾਂ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਸਮਾਣਾ ਦੇ ਜਿਹੜੇ ਲੋਕ ਹੈਗੇ ਨੇ ਉਹ ਇਨਸਾਫ ਦੇ ਲਈ ਲੱਗੇ ਹੋਏ ਨੇ ਸੋ ਇਸ ਸਭ ਦੇ ਵਿੱਚ ਵਿਜੇਂਦਰ ਸਿੰਘਲਾ ਜੀ ਪਹੁੰਚੇ ਹੋਏ ਨੇ ਸਿੰਘਲਾ ਸਾਹਿਬ ਬਹੁਤ ਦੁਖਦਾਈ ਘਟਨਾ ਹੈ ਕਿ ਇਹ ਹੈ ਪਰ ਸਰਕਾਰ ਵੱਲੋਂ ਕੋਈ ਉਮਦਾ ਕਦਮ ਨਹੀਂ ਚੁੱਕਿਆ ਗਿਆ ਇਹ ਜ਼ਰੂਰ ਹੈ ਕਿ ਜਿਹੜੇ ਪਹਿਲੇ ਰਹਿ ਗਏ ਐਮਐਲਏ ਨੇ ਉਹਨਾਂ ਤੇ ਇਲਜ਼ਾਮ ਲਗ ਰਹੇ ਨੇ ਜਿਹੜੇ ਹੁਣ ਦੇ ਐਮਐਲਏ ਨੇ ਉਹਨਾਂ ਤੇ ਇਲਜ਼ਾਮ ਲਗ ਰਹੇ ਨੇ ਸੱਤ ਮਾਸੂਮ ਬੱਚੇ ਸਾਡੇ ਸ਼ਹਿਰ ਦੇ ਇੱਕ ਐਕਸੀਡੈਂਟ ਦੇ ਨਾਲ ਰੱਬ ਨੂੰ ਪਿਆਰੇ ਹੋ ਗਏ ਜੀ ਉਹਨਾਂ ਦੇ ਮਾਪੇ-ਬਾਪ ਤੇ ਸਾਰੇ ਸ਼ਹਿਰ ਨੇ ਜਿੱਦਨ ਤੋਂ ਹਾਦਸਾ ਹੋਇਆ ਭੋਗ ਤੱਕ ਬਹੁਤ ਸਬਰ ਕੀਤਾ ਕਿ ਸਰਕਾਰ ਬੰਦੀ ਕਾਰਵਾਈ ਟਿੱਪਰ ਬਾਲਕ ਤੇ ਕਰੂਗੀ ਵੱਖ-ਵੱਖ ਅਫਸਰਾਂ ਵੱਲੋਂ ਆਸ਼ਵਾਸਨ ਦੁਬਾਰ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਕਿ ਸਾਰਾ ਸ਼ਹਿਰ ਹਰ ਰੋਜ਼ ਇਕੱਠਾ ਹੋ ਕੇ ਇਸ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਟਿੱਪਰ ਦੇ ਮਾਲਕ ਦੇ ਉੱਪਰ ਹੋਵੇ ਔਰ ਤਾਂ ਕਿ ਸਾਡੇ ਸ਼ਹਿਰ ਦੇ ਜਿਹੜੇ ਨੌਜਵਾਨ ਮਾਸੂਮ ਬੱਚੇ ਪੂਰੇ ਹੋ ਗਏ ਉਹਨਾਂ ਦੇ ਮਾਤਾ ਪਿਤਾ ਨੂੰ ਕੋਈ ਸਾਂ ਮਿਲ ਸਕੇ ਸਿੰਘਾ ਜੀ ਤੁਸੀਂ ਵੀ ਸਰਕਾਰ ਦੇ ਵਿੱਚ ਬਜ਼ਾਰਤ ਭੂਗੀ ਹੈ ਕਿ ਕਦੀ ਹੋਏ ਕਿ ਇਟਾ ਵਟਾ ਹਾਦਸਾ ਹੋ ਗਿਆ ਹੋਵੇ ਉਸ ਡਿਸਟ੍ਰਿਕਟ ਡਿਸਟ੍ਰਿਕਟ ਦਾ ਡੀਸੀ ਤੱਕ ਵੀ ਨਾ ਆਇਆ ਹੋਵੇ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਮੈਂ ਆਪਣੇ ਆਪ ਇਸ ਗੱਲ ਤੇ ਹੈਰਾਨ ਹੈ ਕਿ ਸਾਰੇ ਸ਼ਹਿਰ ਨੇ ਤੇ ਮਾਤਾ ਪਿਤਾ ਨੇ ਬੜਾ ਸਬਰ ਰੱਖਿਆ ਸੱਤ ਮਾਸੂਮ ਬੱਚਿਆਂ ਦੇ ਪਰਿਵਾਰਾਂ ਨੇ ਸਬਰ ਰੱਖਿਆ ਕਿ ਭੋਗ ਤੱਕ ਜ਼ਰੂਰ ਸਰਕਾਰ ਟਿਪਰ ਦੇ ਮਾਲਕ ਨੂੰ ਪਰਚਾ ਦਰਜ ਕਰਕੇ ਅੰਦਰ ਕਰੋਗੀ ਪਰ ਬੜੀ ਸ਼ਰਮ ਦੀ ਗੱਲ ਹੈ ਕਿ ਸਰਕਾਰ ਨੇ ਸਮੇਂ-ਸਮੇਂ ਤੇ ਵਿਸ਼ਵਾਸ ਦੇਣ ਦੇ ਬਾਵਜੂਦ ਉਸ ਗੱਲ ਨੂੰ ਨਹੀਂ ਪੂਰਾ ਕੀਤਾ ਇਸੇ ਕਰਕੇ ਸਾਰਾ ਸ਼ਹਿਰ ਲਗਾਤਾਰ ਪ੍ਰਦਰਸ਼ਨ ਦੇ ਰੂਪ ਵਿੱਚ ਆਪਣਾ ਰੋਸ ਪ੍ਰਗਟ ਕਰ ਰਿਹਾ ਹੈ ਹੋ ਬਿਲਕੁਲ ਜਿਹੜੇ ਭਾਵੁਕ ਸ਼ਬਦ ਹੈ ਕਿ ਨੇ ਹਰੇਕ ਇਨਸਾਨ ਦੇ ਵਿਚਰ ਰਹੇ ਨੇ ਚਾਹੇ ਮੌਜੂਦਾ ਸਰਕਾਰ ਦੇ ਲੋਕ ਨਹੀਂ ਆਏ ਹੈਗੇ ਪਰ ਹੋਰ ਪਾਰਟੀਆਂ ਪੁਰਾਣੀਆਂ ਦੇ ਲੋਕ ਆ ਕੇ ਇਸ ਗੱਲ ਦੇ ਉੱਪਰ ਇਤਰਾਜ਼ ਜਤਾ ਰਹੇ ਨੇ ਕਿ ਪ੍ਰਸ਼ਾਸਨ ਚ ਕੋਈ ਉਗਲਾ ਕਦਮ ਨਹੀਂ ਚੁੱਕਿਆ ਗਿਆ ਹੈਗਾ ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਾ ਇੱਕ ਵਾਰੀ ਜਾਂਦੇ ਹੋਏ ਤਸਵੀਰ ਦਿਖਾਦਾ ਵੀ ਕਿੰਨਾ ਵੱਡਾ ਹਜੂਮ ਜਿਹੜਾ ਹੈਗਾ ਸਮਾਣਾ ਦੇ ਵਿੱਚ ਇਕੱਠਾ ਹੋਇਆ ਗਿਆ ਸੋ ਇਹ ਤਸਵੀਰਾਂ ਬੇहद ਦੁਖਦਾਈ ਨੇ ਜੋ ਸਮਾਣਾ ਤੋਂ ਦਿਖਾ ਰਹੇ ਸੀਗੇ ਸਪੋਸ਼ਿਸ਼ ਹੈ ਕਿ ਪਰਵਾਹਾਂ ਨੂੰ ਇਨਸਾਫ ਮਿਲ ਸਕੇ ਇਸ ਖਬਰ ਦੇ ਨਾਲ ਧੰਨਵਾਦ ਜੀ